ਕਰਮ ਬੰਧਨ ਮੇ ਰਮ ਰਹੇ, ਫਲ ਕੀ ਤਜੋ ਆਸ। ਕਰਮ ਮਨੁਖ ਕੋ ਧਰਮ ਹੈ, ਸਤ ਭਾਖੇ ਰਵਿਦਾਸ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜੀਵ ਕਰਮਾਂ ਦੇ ਬੰਧਨ ਦੇ ਵਿੱਚ ਫਸਿਆ ਹੋਇਆ ਹੈ ਔਰ ਫਲ ਦੀ ਆਸ ਨਹੀਂ ਤਿਆਗਦਾ, ਭਾਵ ਨਿਸ਼ਕਾਮ ਕਰਮ ਨਹੀਂ ਕਰਦਾ, ਪਰ ਸ੍ਰੇਸ਼ਟ ਕਰਮ ਕਰਨੇ ਹੀ ਮਨੁੱਖ ਦਾ ਧਰਮ ਹੈ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਹਨ ਕਿ ਮੈਂ ਇਹ ਸੱਚ ਉਚਾਰਨ ਕਰਦਾ ਹਾਂ ਕਿ ਹਰ ਜੀਵ ਜਦੋਂ ਕੋਈ ਕੰਮ ਕਰਦਾ ਹੈ ਤਾਂ ਉਸਦੇ ਮਨ ਦੇ ਵਿੱਚ ਇਹ ਲਾਲਚ, ਇਹ ਆਸ ਹੁੰਦੀ ਹੈ ਕਿ ਮੈਨੂੰ ਇਸ ਦਾ ਫਾਇਦਾ ਕੀ ਹੈ। ਜਦੋਂ ਫਾਇਦਾ ਦੇਖ ਕੇ ਕੰਮ ਕਰਦਾ ਹੈ, ਕਰਮ ਕਰਦਾ ਹੈ, ਤੇ ਜਦੋਂ ਉਹ ਆਸ ਮੁਤਾਬਕ ਨਹੀਂ ਹੁੰਦਾ, ਫਿਰ ਜੀਵ ਆਪਣੇ ਆਪ ਨੂੰ ਠੱਗਿਆ ਹੋਇਆ ਜਾਂ ਆਪਣੇ ਆਪ ਨੂੰ ਦੁਖੀ ਮਹਿਸੂਸ ਸਮਝਦਾ ਹੈ ਕਿ ਮੈਂ ਦੁਖੀ ਹਾਂ। ਪਰ ਜਦੋਂ ਮਨ ਦੇ ਵਿੱਚ ਇਹ ਇੱਛਾ ਨਾ ਹੋਵੇ, ਇਹ ਲਾਲਚ ਨਾ ਹੋਵੇ, ਫਲ ਦੀ ਆਸ ਨਾ ਹੋਵੇ, ਤੇ ਜਦੋਂ ਉਹ ਫਲ ਮਿਲਦਾ ਹੈ ਤੇ ਉਹਦਾ ਆਨੰਦ ਬਿਆਨ ਨਹੀਂ ਕੀਤਾ ਜਾ ਸਕਦਾ। ਭਾਵ ਕਿ ਜਦੋਂ ਅਸੀਂ ਕੋਈ ਕਰਮ ਕਰਦੇ ਹਾਂ, ਉਹਦਾ ਫਲ ਜਦੋਂ ਵਧੀਆ ਮਿਲਦਾ, ਉਹਦਾ ਰਿਜ਼ਲਟ ਜਦੋਂ ਵਧੀਆ ਆਉਂਦਾ ਹੈ, ਤੇ ਸਾਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ। ਜਦੋਂ ਬੱਚੇ ਨੂੰ ਸਕੂਲ ਦੇ ਵਿੱਚ ਲਾਇਆ ਜਾਂਦਾ ਹੈ, ਜਦੋਂ ਉਹਦਾ ਰਿਜ਼ਲਟ ਆਉਣਾ ਹੋਵੇ ਜਾਂ ਪੇਪਰ ਪਾਉਂਦਾ ਹੈ, ਤਾਂ ਮਾਤਾ ਪਿਤਾ ਉਸ 'ਤੇ ਬੋਝ ਪਾਉਂਦੇ ਆ, ਭਾਵ ਕਿ ਪ੍ਰੈਸ਼ਰਾਈਜ਼ ਕਰਕੇ ਉਸ ਨੂੰ ਪ੍ਰੇਰਿਤ ਕਰਦੇ ਆ ਕਿ ਭਾਈ ਤੇਰੇ ਇੰਨੇ ਨੰਬਰ ਆਉਣੇ ਚਾਹੀਦੇ ਆ, ਇਹ ਇਸ ਤਰ੍ਹਾਂ ਹੋਣਾ ਚਾਹੀਦਾ। ਅਤੇ ਜੇ ਨਾ ਆਵੇ ਨੰਬਰ ਉਹ, ਤੇ ਮਾਤਾ ਪਿਤਾ ਦੁਖੀ ਹੁੰਦੇ ਹਨ। ਅਤੇ ਜੇ ਮਾਤਾ ਪਿਤਾ ਨਹੀਂ ਕਹਿਣ ਦਾ ਬੱਚਾ ਵਧੀਆ ਰਿਜ਼ਲਟ ਲੈ ਕੇ ਆਉਂਦਾ ਤੇ ਮਾਤਾ ਪਿਤਾ ਖੁਸ਼ ਹੁੰਦੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਇਹ ਜੀਵ ਕਰਮਾਂ ਦੇ ਬੰਧਨ ਦੇ ਵਿੱਚ ਫਸਿਆ ਹੋਇਆ ਹੈ ਔਰ ਫਲ ਦੀ ਆਸ ਨਹੀਂ ਤਿਆਗਦਾ, ਆਸ ਰੱਖਦਾ ਹੈ ਫਲ ਦੀ, ਭਾਵ ਨਿਸ਼ਕਾਮ ਕਰਮ ਨਹੀਂ ਕਰਦਾ, ਪਰ ਸ੍ਰੇਸ਼ਟ ਕਰਮ ਕਰਨੇ ਹੀ ਮਨੁੱਖ ਦਾ ਧਰਮ ਹੈ।
ਸੌ ਬਰਸ ਲੋ ਜਗਤ ਮੈਂ ਜੀਵਤ ਰਹੇ ਕਰੋ ਕਾਮ, ਰਵਿਦਾਸ ਕਰਮ ਹੀ ਧਰਮ ਹੈ, ਕਰਮ ਕਰੋ ਨਿਹਕਾਮ। ਹੁਣ ਸਤਿਗੁਰ ਜੀ ਬਖਸ਼ਿਸ਼ ਕਰਦੇ ਆ, ਜੇਕਰ ਜੀਵ ਨੂੰ ਸੌ ਸਾਲ ਦੀ ਉਮਰ ਵੀ ਇਸ ਸੰਸਾਰ ਵਿੱਚ ਰਹਿਣ ਨੂੰ ਮਿਲੇ, ਕਿ ਜੀਵ ਨੂੰ ਸੌ ਸਾਲ ਦੀ ਉਮਰ ਇਸ ਸੰਸਾਰ ਵਿੱਚ ਰਹਿਣ ਨੂੰ ਮਿਲੇ, ਤਾਂ ਵੀ ਜੀਵ ਨੂੰ ਆਪਣੇ ਜੀਵਨ ਦੇ ਵਿੱਚ ਸ੍ਰੇਸ਼ਟ ਕਰਮ, ਭਾਵ ਚੰਗੇ ਕਰਮ ਕਰਨੇ ਚਾਹੀਦੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਕਰਮ ਹੀ ਜੀਵ ਦਾ ਧਰਮ ਹੈ। ਕਰਮ ਦੇ ਅਨੁਸਾਰ ਇਹ ਜੀਵ ਪਹਿਚਾਣਿਆ ਜਾਂਦਾ ਹੈ ਕਿ ਜਿਹੋ ਜਿਹਾ ਕਰਮ ਕਰਦੇ ਆ ਉਹੋ ਜਿਹੀ ਪਹਿਚਾਣ ਬਣ ਜਾਂਦੀ ਹੈ। ਚੰਗੇ ਕਰਮ ਕਰਾਂਗੇ ਚੰਗੇ ਬਣ ਜਾਵਾਂਗੇ, ਮਾੜੇ ਕਰਮ ਕਰਾਂਗੇ ਤਾਂ ਮਾੜੇ ਬਣ ਜਾਵਾਂਗੇ। ਇਸ ਲਈ ਜੀਵ ਨੂੰ ਨਿਸ਼ਕਾਮ ਕਰਮ ਕਰਨੇ ਚਾਹੀਦੇ ਹਨ। ਧਰਮ ਹੇਤ ਕੀਜੀਏ ਸੌ ਬਰਸ ਲੋ ਕਾਰ, ਰਵਿਦਾਸ ਕਰਮੇ ਧਰਮ ਹੈ, ਫਲ ਮੇ ਨਹੀਂ ਅਧਿਕਾਰ। ਸੌ ਸਾਲ ਦੇ ਜੀਵਨ ਵਿੱਚ ਜੀਵ ਨੂੰ ਧਰਮ ਅਨੁਸਾਰ ਸ੍ਰੇਸ਼ਟ ਕਰਮ ਕਰਨੇ ਚਾਹੀਦੇ ਹਨ ਕਿ ਜੇਕਰ ਸੌ ਸਾਲ ਦੀ ਜ਼ਿੰਦਗੀ ਜੀਵ ਨੂੰ ਮਿਲਦੀ ਹੈ ਤੇ ਉਸ ਦਾ ਜੀਵਨ ਜਾਂ ਉਸ ਦਾ ਕਰਮ ਧਰਮ ਦੇ ਅਨੁਸਾਰ ਉਸ ਨੂੰ ਚਲਾਉਣਾ ਚਾਹੀਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਕਰਮ ਹੀ ਸ੍ਰੇਸ਼ਟ ਧਰਮ ਹੈ, ਕਿ ਕਰਮ ਕਰਨਾ ਸ੍ਰੇਸ਼ਟ ਧਰਮ ਹੈ। ਅਜਿਹੇ ਕਰਮ ਕਰਦੇ ਹੋਏ ਜੀਵ ਨੂੰ ਫਲ ਦੀ ਇੱਛਾ ਨਹੀਂ ਰੱਖਣੀ ਚਾਹੀਦੀ, ਕਿ ਜਦੋਂ ਤੱਕ ਜੀਵ ਦੇ ਮਨ ਦੇ ਵਿੱਚ ਫਲ ਦੀ ਇੱਛਾ ਹੋਵੇਗੀ ਉਦੋਂ ਤੱਕ ਉਹ ਕਰਮ ਵਧੀਆ ਨਹੀਂ ਕਰਦਾ। ਤੇ ਜਦੋਂ ਜਿਹੜਾ ਫਲ ਦੀ ਜਿਹੜੀ ਆਸ ਆ ਜਾਂ ਫਲ ਪਾਉਣਾ ਸਾਡੇ ਆਪਣੇ ਹੱਥ ਵੱਸ ਵਿੱਚ ਨਹੀਂ ਹੈ। ਧਰਮ ਸਮਝ ਜੋ ਕਾਰ ਹੋਏ ਉਹ ਕਰ ਫਲ ਹੋਏ ਇਸ਼ਟ, ਰਵਿਦਾਸ ਕੋ ਵੀ ਕਰਮ ਫਲ ਹੋਏ ਨਹੀਂ ਅਨਿਸ਼ਟ। ਜੋ ਜੀਵ ਆਪਣਾ ਧਰਮ ਸਮਝ ਕੇ ਕਰਮ ਨਿਸ਼ਕਾਮ ਕਰਮ ਕਰਦਾ ਹੈ, ਉਸ ਨੂੰ ਮਨ ਇੱਛਤ ਫਲ ਦੀ ਪ੍ਰਾਪਤੀ ਹੁੰਦੀ ਹੈ।
ਕਿ ਜਦੋਂ ਆਪਾਂ ਗੁਰੂ ਪਿਆਰੇ ਸਾਧ ਸੰਗਤ ਘਰ ਦੇ ਵਿੱਚ ਕੋਈ ਫਲਦਾਰ ਬੂਟਾ ਲਾਉਂਦੇ ਹਾਂ ਤੇ ਅਸੀਂ ਪਹਿਲਾਂ ਆਸ ਰੱਖੀ ਹੁੰਦੀ ਹੈ ਕਿ ਇਸ ਨੂੰ ਫਲ ਲੱਗਣਾ ਹੈ, ਇਸ ਨੂੰ ਆਹ ਫਲ ਲੱਗਣਾ ਹੈ, ਤੇ ਜੇ ਨਾ ਲੱਗੇ ਫਿਰ ਮਨ ਦੁਖੀ ਹੁੰਦਾ ਹੈ। ਆਪਣਾ ਬੀਜ ਤੂੰ ਆਪ ਹੀ ਖਾਵਤ ਹੈ ਬਹੁ ਬਾਰ, ਤੇਰਾ ਹੀ ਤੁਝ ਸੌਂਪਦਾ ਬਹਿ ਦਾਤਾ ਕਰਤਾਰ। ਕਿ ਭਾਈ ਆਪਣਾ ਬੀਜਿਆ ਹੋਇਆ ਭਾਵ ਜਿਹੋ ਜਿਹੀ ਕਰਮ ਕਰਦੇ ਹਾਂ ਉਹਦਾ ਫਲ ਸਾਨੂੰ ਭੋਗਣਾ ਪੈਂਦਾ ਹੈ। ਤੇਰਾ ਹੀ ਤੁਝ ਸੌਂਪਤਾ, ਕਿ ਜੋ ਅਸੀਂ ਕਰਮ ਕਰਦੇ ਹਾਂ ਉਹੀ ਪਰਮਾਤਮਾ ਸਾਨੂੰ ਉਸੇ ਤਰ੍ਹਾਂ ਫਲ ਦਿੰਦਾ ਹੈ। ਸਤਿਗੁਰ ਜੀ ਫਰਮਾਉਂਦੇ ਹਨ ਕਿ ਨਿਸ਼ਕਾਮ ਭਾਵਨਾ ਨਾਲ ਕੀਤਾ ਹੋਇਆ ਕਰਮ ਨਿਸਫਲ ਨਹੀਂ ਜਾਂਦਾ। ਕਿ ਜੇਕਰ ਅਸੀਂ ਨਿਸ਼ਕਾਮ, ਕੋਈ ਸਾਡੇ ਮਨ ਦੇ ਵਿੱਚ ਲਾਲਚ ਨਾ ਹੋਵੇ, ਫਲ ਦੀ ਆਸ ਨਾ ਹੋਵੇ, ਤੇ ਉਹ ਸੇਵਾ ਫਿਰ ਕਦੇ ਵੀ ਅਸਫਲ ਨਹੀਂ ਜਾਂਦੀ, ਉਹ ਹਮੇਸ਼ਾ ਸਫਲ ਹੁੰਦੀ ਹੈ, ਉਹਦਾ ਫਲ ਸਾਨੂੰ ਮਿੱਠਾ ਹੀ ਮਿਲਦਾ ਹੈ। ਰਵਿਦਾਸ ਮਨੁੱਖ ਕਰ ਧਰਮ ਹੈ, ਕਰਮ ਕਰੇ ਦਿਨ ਰਾਤ, ਕਰਮ ਨਹੀਂ ਫਲ ਪਾਵਨਾ, ਨਹੀਂ ਕਹੂੰ ਕੇ ਹਾਥ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਦਿਨ ਰਾਤ ਜੀਵ ਨੂੰ ਸ਼ੁਭ ਕਰਮ ਕਰਨਾ ਚਾਹੀਦਾ ਹੈ ਔਰ ਕਰਦੇ ਰਹਿਣਾ ਚਾਹੀਦਾ ਹੈ। ਕਿ ਦਿਨ ਰਾਤ ਇਹੀ ਉਸਦਾ ਧਰਮ ਹੈ। ਕਰਮ ਕਰਨ ਵਾਲੇ ਨੂੰ ਇਹ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ ਕਿ ਜਿਹੜਾ ਜੀਵ ਕਰਮ ਕਰਦਾ, ਭਾਵ ਕੰਮ ਕਰਦਾ ਹੈ, ਕਰਮ ਦੀ ਫਲ ਜਿਹੜੇ ਨਾ, ਕਰਮ ਜਿਹੜਾ ਕਰਦੇ ਆ ਉਹਦੇ ਫਲ ਦੀ ਪ੍ਰਾਪਤੀ ਕਿਸੇ ਵੀ ਜੀਵ ਦੇ ਆਪਣੇ ਹੱਥ ਵਿੱਚ ਨਹੀਂ ਹੈ, ਸਗੋਂ ਪ੍ਰਮਾਤਮਾ ਦੇ ਪ੍ਰਭੂ ਦੇ ਹੱਥ ਵਸ ਵਿੱਚ ਹੈ। ਕਿਸਾਨ ਫਸਲ ਬੀਜਦਾ ਹੈ, ਪਰ ਕਈ ਵਾਰ ਦੇਖਦੇ ਹਾਂ ਆਪਾਂ ਸੋਕਾ ਪੈ ਜਾਂਦਾ, ਕਈ ਵਾਰ ਦੇਖਦੇ ਹਾਂ ਬਰਸਾਤ ਜ਼ਿਆਦਾ ਹੋ ਜਾਂਦੀ ਹੈ, ਫਸਲ ਖਰਾਬ ਹੋ ਜਾਂਦੀ ਹੈ। ਤੇ ਸਤਿਗੁਰ ਜੀ ਕਹਿੰਦੇ ਉਹ ਆਪਣੇ ਹੱਥ ਵਸ ਵਿੱਚ ਨਹੀਂ ਹੈ, ਪਰ ਫਿਰ ਵੀ ਕਿਸਾਨ ਫਸਲ ਬੀਜਣੀ ਬੰਦ ਨਹੀਂ ਕਰਦਾ। ਉਹ ਆਪਣੇ ਅਨੁਸਾਰ ਆਪਣੇ ਜੋ ਉਹਦੇ ਕਰਮ ਹੈ ਉਹ ਕਰਦਾ ਜਾਂਦਾ ਹੈ ਤੇ ਉਸ ਦਾ ਫਲ ਵੀ ਉਸ ਨੂੰ ਮਿਲਦਾ ਹੈ।
ਪਰ ਕਿਰਤੀ ਪਰ ਪਉ ਬਸ ਮਨੁੱਖ ਕਰਤ ਹੈ ਕਾਰ, ਮਨੁੱਖ ਤੋਂ ਹੈ ਨਿਮਤ ਰੂਪ ਕਹਿ ਰਵਿਦਾਸ ਵਿਚਾਰ। ਹੁਣ ਜੀਵ ਦਾ ਕੁਦਰਤੀ ਸੁਭਾਅ ਦੇ ਅਨੁਸਾਰ ਹੀ ਜੀਵ ਕਰਮ ਕਰਦਾ ਹੈ ਕਿ ਜਿਹੜਾ ਜੀਵ ਹੈ ਉਹ ਕੁਦਰਤੀ ਸੁਭਾਅ ਹੈ ਉਸਦਾ, ਉਹ ਫਲ ਦੀ ਆਸ ਨਹੀਂ ਛੱਡਦਾ। ਕਹਿੰਦੇ ਇੱਥੋਂ ਤੱਕ ਕਿ ਆਪਣਾ ਕੋ ਰਿਸ਼ਤਾ, ਆਪਣੇ ਬੱਚਿਆਂ ਦਾ ਰਿਸ਼ਤਾ, ਭਾਵ ਕਿ ਆਪਣੇ ਬੱਚਿਆਂ ਤੇ ਵੀ ਅਸੀਂ ਆਸ ਰੱਖਦੇ ਹਾਂ। ਹੁਣ ਮਾਤਾ ਪਿਤਾ, ਹਰ ਮਾਤਾ ਪਿਤਾ ਚਾਹੁੰਦਾ ਹੈ ਕਿ ਘਰ 'ਚ ਬੇਟੀ ਬੇਟਾ ਹੋਵੇ ਔਰ ਉਹਨਾਂ ਤੋਂ ਆਸ ਰੱਖਦਾ ਫਿਰ ਕਿ ਸਾਨੂੰ ਬੁਢਾਪੇ ਦੇ ਵਿੱਚ ਇਹ ਦੇਖਭਾਲ ਕਰਨਗੇ ਸਾਡੀ। ਹੁਣ ਉਹ ਕਰਨਗੇ ਨਹੀਂ ਕਰਨਗੇ ਇਹ ਕਿਸੇ ਦੇ ਆਪਣੇ ਹੱਥ ਵਸ ਵਿੱਚ ਨਹੀਂ ਹੈ। ਜੇ ਆਪਣੇ ਹੱਥ ਵਸ ਵਿੱਚ ਹੁੰਦਾ ਤੇ ਅੱਜ ਜਿਹੜੇ ਬਿਰਧ ਆਸ਼ਰਮ ਬਣੇ ਆ ਉਹ ਨਹੀਂ ਬਣਦੇ। ਜੇ ਫਲ ਦੀ ਆਸ ਰੱਖਦੇ ਹਾਂ ਤੇ ਫਿਰ ਉਹ ਫਲ ਸਾਨੂੰ ਮਿਲਣਾ ਚਾਹੀਦਾ ਸੀ, ਭਾਵ ਕਿ ਬਿਰਧ ਆਸ਼ਰਮ ਨਹੀਂ ਬਣਨੇ ਚਾਹੀਦੇ ਸੀ। ਹਰ ਬੱਚੇ ਨੂੰ ਚਾਹੀਦਾ ਕਿ ਆਪਣੇ ਮਾਤਾ ਪਿਤਾ ਦੀ ਸੇਵਾ ਕਰੇ। ਮਾਤਾ ਪਿਤਾ ਦੀ ਸੇਵਾ ਕਰੇਗਾ ਜੋ ਜੀਵ, ਉਹ ਪਰਮਾਤਮਾ ਨੂੰ ਵੀ ਹਾਸਲ ਕਰ ਲਵੇਗਾ। ਕਰਮਨ ਹੀ ਪਰ ਪਉ ਤਜ, ਨੇਕ ਕਰਮੀ ਹੋਏ ਕਰ ਕਾਮ, ਰਵਿਦਾਸ ਨੇਕ ਕਰਮੀ ਕਰਮ ਹੀ ਮੇਲ ਕਰਾਏ ਰਾਮ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜੀਵ ਨੂੰ ਖੋਟੇ ਕਰਮਾਂ ਦੇ ਪ੍ਰਭਾਵ ਨੂੰ ਛੱਡ ਕੇ ਨਿਸ਼ਕਾਮੀ ਹੋ ਕੇ ਕਰਮ ਕਰਨੇ ਚਾਹੀਦੇ ਹਨ, ਭਾਵ ਖੋਟੇ ਕਰਮ ਨਹੀਂ ਕਰਨੇ ਚਾਹੀਦੇ। ਕਿਸੇ ਦੀ ਨਿੰਦਿਆ, ਚੁਗਲੀ, ਬੁਰਾਈ ਜੀਵ ਨੂੰ ਨਹੀਂ ਕਰਨੀ ਚਾਹੀਦੀ। ਕਦੇ ਵੀ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਭਾਈ ਕਿਸੇ ਦੀ ਨਿੰਦਿਆ ਚੁਗਲੀ ਸਾਨੂੰ ਨਹੀਂ ਕਰਨੀ ਚਾਹੀਦੀ। ਤੇ ਸਤਿਗੁਰੂ ਜੀ ਇਹ ਫਰਮਾਉਂਦੇ ਹਨ ਕਿ ਨਿਸ਼ਕਾਮ ਹੋ ਕੇ ਸਾਨੂੰ ਕਰਮ ਕਰਨੇ ਚਾਹੀਦੇ ਹਨ। ਸਾਧ ਕਾ ਨਿੰਦਕ ਕੈਸੇ ਤਰੇ, ਕਿ ਭਾਈ ਉਹ ਕਿਸ ਤਰ੍ਹਾਂ ਤਰ ਸਕਦਾ ਹੈ ਜਿਹੜਾ ਕਿਸੇ ਦੀ ਨਿੰਦਿਆ, ਚੁਗਲੀ, ਬੁਰਾਈ ਕਰਦਾ ਹੈ, ਉਹ ਕਿਸ ਤਰ੍ਹਾਂ ਤਰੇਗਾ? ਉਹ ਤਰ ਨਹੀਂ ਸਕਦਾ। ਉਹ ਨਰਕਾਂ ਦਾ ਭਾਗੀ ਹੁੰਦਾ ਹੈ, ਭਾਵ ਦੁੱਖ ਭੋਗਦਾ ਹੈ। ਆਪਾਂ ਦੇਖਦੇ ਨਾ ਗੁਰੂ ਪਿਆਰੀ ਸਾਧ ਸੰਗਤ ਜੀਓ ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਬੁਰਾਈ ਕਰਦਾ ਜੀਵ, ਤੇ ਹਮੇਸ਼ਾ ਆਖਦਾ ਭਾਈ ਦੱਸੀ ਨਾ, ਮੇਰਾ ਨਾਮ ਨਾ ਲਈ। ਕਿਉਂ? ਕਿਉਂਕਿ ਮਨ ਦੇ ਵਿੱਚ ਡਰ ਹੁੰਦਾ ਹੈ ਕਿਤੇ ਪਤਾ ਨਾ ਲੱਗ ਜਾਵੇ, ਔਰ ਉਹ ਡਰ ਹੀ ਜੀਵ ਨੂੰ ਦੁਖੀ ਕਰਦਾ ਹੈ। ਇਸ ਕਰਕੇ ਸਤਿਗੁਰ ਜੀ ਫਰਮਾਉਂਦੇ, ਭਾਈ ਨਿਸ਼ਕਾਮ ਕਰਮ ਕਰੋ, ਫਲ ਦੀ ਆਸ ਨਹੀਂ ਰੱਖਣੀ ਚਾਹੀਦੀ। ਨਿਸ਼ਕਾਮੀ ਭਾਵ ਨਾਲ ਕੀਤੇ ਹੋਏ ਕੰਮ ਹੀ ਜੀਵ ਨੂੰ ਪ੍ਰਭੂ ਨਾਲ ਮਿਲਾ ਦਿੰਦੇ ਹਨ, ਪਰਮਾਤਮਾ ਦੇ ਨਾਲ ਮਿਲਾ ਦਿੰਦੇ ਹਨ। ਸੁੱਖ ਦੁੱਖ ਹਾਨ ਲਾਭ ਕੋ ਜੋ ਸਮਝੇ ਇੱਕ ਸਮਾਨ, ਰਵਿਦਾਸ ਤਨੇ ਜਾਣੀਏ ਜੋਗੀ ਪੁਰਖ ਸੁਜਾਨ। ਜੋ ਜੀਵ ਸੁੱਖ ਦੁੱਖ ਹਾਨੀ ਲਾਭ ਨੂੰ ਇੱਕ ਸਮਾਨ ਸਮਝਦਾ ਹੋਇਆ ਪ੍ਰਭੂ ਦਾ ਸਿਮਰਨ ਕਰਦਾ ਹੈ, ਸਤਿਗੁਰ ਜੀ ਫਰਮਾਉਂਦੇ ਉਸ ਜੀਵ ਨੂੰ ਹੀ ਗਿਆਨਵਾਨ ਜੋਗੀ ਜਾਣਨਾ ਚਾਹੀਦਾ ਹੈ ਕਿ ਜਿਹੜਾ ਜੀਵ ਸੁੱਖ ਔਰ ਦੁੱਖ ਨੂੰ ਇੱਕ ਸਮਾਨ ਸਮਝਦਾ ਹੈ, ਲਾਭ ਹਾਨੀ ਨੂੰ ਇੱਕ ਸਮਾਨ ਸਮਝਦਾ ਹੈ, ਉਹੀ ਅਸਲੀ ਜੋਗੀ ਹੈ, ਉਹੀ ਅਸਲੀ ਸੰਤ ਹੈ। ਕਰਮ ਜੋਗ ਸੀ ਸਾਸੋ ਆਤਮ ਰਾਮ ਸੁਧ ਹੋਏ, ਰਵਿਦਾਸ ਬਜੇਤਾ ਸੋ ਪਿਆ ਕਰਮ ਕਰੇ ਜੋ ਕੋਇ। ਜੋ ਜੀਵ ਸ਼ੁਭ ਕਰਮ ਦੀ ਯੋਗ ਸਾਧਨਾ ਕਰਦਾ ਹੋਇਆ ਪ੍ਰਭੂ ਦਾ ਸਿਮਰਨ ਕਰਦਾ ਹੈ, ਉਸ ਨੂੰ ਸਰੀਰ ਅੰਦਰ ਬੈਠੇ ਕਿ ਉਸ ਨੂੰ ਸਰੀਰ ਅੰਦਰ ਬੈਠੇ ਪ੍ਰਭੂ ਦੀ ਸੋਝੀ ਹੋ ਜਾਂਦੀ ਹੈ। ਕਿ ਜਿਹੜਾ ਜੀਵ ਪ੍ਰਭੂ ਦੀ ਯੋਗ ਸਾਧਨਾ ਕਰਦਾ ਹੈ, ਸਤਿਗੁਰ ਜੀ ਫਰਮਾਉਂਦੇ ਅਜਿਹਾ ਜੀਵ ਹੀ ਸੰਸਾਰ ਵਿੱਚ ਜੇਤੂ ਹੁੰਦਾ ਹੈ ਜੋ ਸ਼ੁਭ ਕਰਮ ਕਰਦਾ ਹੋਇਆ ਪ੍ਰਭੂ ਦੀ ਪ੍ਰਾਪਤੀ ਕਰ ਲੈਂਦਾ ਹੈ। ਸਾਧਕ ਪਾਂਤ ਜੋਗ ਜੁਗਤ ਕਰਮ ਕਰੋ ਰਵਿਦਾਸ, ਧਰਮ ਬੋਧ ਕੀਜਿਓ ਕਰਮ ਫਲ ਕੀ ਤਿਆਗੋ ਆਸ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜੀਵ ਨੂੰ ਸੱਚੇ ਸਾਧਕ ਵਾਂਗ ਸ੍ਰੇਸ਼ਟ ਕਰਮਾਂ ਨੂੰ ਆਪਣਾ ਧਰਮ ਸਮਝ ਕੇ ਕਰਨਾ ਚਾਹੀਦਾ ਹੈ। ਧਰਮ ਦੇ ਗਿਆਨ ਨਾਲ ਸ੍ਰੇਸ਼ਟ ਕਰਮ ਕਰਦਿਆਂ ਫਲ ਦੀ ਆਸ ਤਿਆਗ ਦੇਣੀ ਚਾਹੀਦੀ ਹੈ। ਕਿ ਹੇ ਜੀਵ, ਜਦੋਂ ਅਸੀਂ ਕੋਈ ਕੰਮ ਕਰਦੇ ਹਾਂ ਤੇ ਮਨ ਦੇ ਵਿੱਚ ਫਲ ਦੀ ਆਸ ਰੱਖਦੇ ਹਾਂ, ਤੇ ਉਹ ਜਦੋਂ ਫਲ ਸਾਨੂੰ ਨਾ ਮਿਲੇ ਫਿਰ ਅਸੀਂ ਦੁਖੀ ਹੁੰਦੇ ਹਾਂ। ਤੇ ਜਦੋਂ ਅਸੀਂ ਫਲ ਦੀ ਆਸ ਨਹੀਂ ਰੱਖਦੇ ਤੇ ਜਦੋਂ ਉਹ ਸਾਨੂੰ ਫਲ ਮਿਲਦਾ ਹੈ ਤੇ ਵੀ ਜੋ ਸਾਨੂੰ ਖੁਸ਼ੀ ਹੁੰਦੀ ਹੈ, ਉਹਦਾ ਜਿਹੜਾ ਆਨੰਦ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਰਾਗ ਦ્વੈਸ ਕੋ ਛਾੜ ਕਰ ਨੇਕ ਕਰਮ ਕਰੋ ਰੇ ਮੀਤ, ਸੁਖ ਦੁਖ ਸਭ ਮੈਂ ਥਿਰ ਰਵੇ, ਰਵਿਦਾਸ ਸਦਾ ਮਨ ਮੀਤ। ਕਿ ਹੇ ਜੀਵ, ਜੇ ਤੂੰ ਦ્વੈਤ ਭਾਵਨਾ ਨੂੰ ਛੱਡ ਕੇ ਨਿਸ਼ਕਾਮ ਕਰਮ ਕਰੇ, ਕਿ ਮਨ ਦੇ ਵਿੱਚ ਮਾੜੀ ਭਾਵਨਾ ਦੂਸਰੇ ਦੇ ਪ੍ਰਤੀ ਰੱਖਦਾ ਹੋਇਆ ਕਰਮ ਕਰਦਾ ਹੈ, ਤਾਂ ਫਿਰ ਕਹਿੰਦੇ ਮਾੜੀ ਗੱਲ ਹੈ। ਜੇਕਰ ਇਹ ਛੱਡ ਕੇ ਕਰਮ ਕਰਦਾ ਹੈ, ਸਤਿਗੁਰੂ ਜੀ ਫਰਮਾਉਂਦੇ ਨਿਸ਼ਕਾਮ ਕਰਦਾ ਹੋਇਆ ਸੁੱਖ ਅਤੇ ਦੁੱਖ ਦੋਵਾਂ ਅਵਸਥਾਵਾਂ ਵਿੱਚ ਆਪਣੇ ਮਨ ਨੂੰ ਸਥਿਰ ਰੱਖਦਿਆਂ ਹੋਇਆਂ ਪ੍ਰਭੂ ਦਾ ਸਿਮਰਨ ਕਰੇਗਾ ਤੇ ਤੇਰਾ ਮਨ ਹਮੇਸ਼ਾ ਤੇਰਾ ਮਿੱਤਰ ਬਣ ਕੇ ਰਹੇਗਾ, ਹਮੇਸ਼ਾ ਖੁਸ਼ੀਆਂ ਪ੍ਰਾਪਤ ਕਰੇਗਾ। ਜੀਭਾ ਭਜੇ ਹਰ ਨਾਮਿਤ, ਹੱਥ ਕਰੇ ਨਿਤ ਕਾਮ, ਰਵਿਦਾਸ ਪੈ ਨਿਸ਼ਚਿਤ ਹਮ ਮਮ ਚਿੰਤ ਕਰੇਂਗੇ ਰਾਮ। ਕਿ ਜੋ ਜੀਵ ਨਿਤ ਪ੍ਰਤੀ ਜੀਭਾਂ ਦੇ ਨਾਲ ਉਸ ਪਰਮਾਤਮਾ ਦਾ ਹਰ ਹਰ ਨਾਮ ਜਪਦਿਆਂ ਹੋਇਆਂ ਹੱਥਾਂ ਨਾਲ ਸਦਾ ਕਿਰਤ ਕਮਾਈ ਕਰਦਾ ਹੈ, ਉਹ ਜੀਵ ਨਿਸ਼ਚਿੰਤ ਹੋ ਜਾਂਦਾ ਹੈ, ਉਸ ਦੀ ਚਿੰਤਾ ਪ੍ਰਭੂ ਪਰਮਾਤਮਾ ਕਰਦਾ ਹੈ। ਜੀਭਾ ਸੋ ਓੰਕਾਰ ਜਪ ਹਤਨ ਸੋ ਕਰ ਕਾਰ, ਰਾਮ ਮਿਲੇ ਕਰ ਆਇ ਕਰ ਕਹਿ ਰਵਿਦਾਸ ਵਿਚਾਰ। ਕਿ ਹੇ ਭਾਈ, ਜੀਭਾਂ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪਣਾ ਹੈ, ਹੱਥ ਦੇ ਨਾਲ ਅਸੀਂ ਕੰਮਕਾਰ ਕਰਨਾ ਹੈ। ਕੰਮ ਕਰਾਂਗੇ ਤਾਂ ਗੁਰੂ ਪਿਆਰੀ ਸਾਧ ਸੰਗਤ ਸਾਡਾ ਜੀਵਨ ਖੁਸ਼ਹਾਲ ਹੋ ਜਾਵੇਗਾ। ਕਿਉਂ? ਕਿਉਂਕਿ ਨੇਕ ਕਮਾਈ ਜੋ ਕਰੈ ਗ੍ਰਹਿ ਤਜ ਬਨ ਨਹੀਂ ਜਾਏ। ਕਿ ਜਿਹੜਾ ਜੀਵ ਨੇਕ ਕਮਾਈ ਕਰਦਿਆਂ ਹੋਇਆਂ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦਾ ਹੈ, ਉਹਨੂੰ ਆਪਣਾ ਘਰ-ਬਾਰ ਛੱਡ ਕੇ ਬਾਹਰ ਜੰਗਲਾਂ ਦੇ ਵਿੱਚ ਜਾਣਾ ਨਹੀਂ ਪੈਂਦਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹੀ ਫਰਮਾਉਂਦੇ ਹਨ ਕਿ ਹੇ ਜੀਵ, ਤੂੰ ਨਿਸ਼ਕਾਮ ਕਰਮ ਕਰ, ਮਨ ਦੇ ਵਿੱਚ ਫਲ ਦੀ ਇੱਛਾ ਨਾ ਰੱਖ। ਜਦੋਂ ਇੱਛਾ ਰੱਖੇਗਾ ਤੇ ਹਮੇਸ਼ਾ ਦੁੱਖ ਭੋਗੇਗਾ। ਕਿਉਂ? ਕਿਉਂਕਿ ਜਦੋਂ ਮਨ ਦੀ ਨਹੀਂ ਹੁੰਦੀ, ਮਨ ਦੁਖੀ ਹੁੰਦਾ ਹੈ। ਮਨ ਦੁਖੀ ਹੁੰਦਾ ਤੇ ਫਿਰ ਅਸੀਂ ਆਪ ਹੀ ਦੁਖੀ ਹੁੰਦੇ ਹਾਂ।
ਤੇ ਜੇ ਅਸੀਂ ਸਤਿਗੁਰ ਦੀ ਬਾਣੀ ਦੇ ਅਨੁਸਾਰ ਆਪਣਾ ਜੀਵਨ ਚਲਾ ਲਈਏ ਤਾਂ ਕਦੇ ਵੀ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਭੋਗਾਂਗੇ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅਨੁਸਾਰ, ਬਾਣੀ ਦੇ ਅਨੁਸਾਰ ਆਪਣਾ ਜੀਵਨ ਸਫਲਾ ਕਰੀਏ। ਨਿਸ਼ਕਾਮ ਕਰਦੇ ਹੋਏ ਜੀਵਨ ਨੂੰ ਸਤਿਗੁਰ ਦੇ ਨਾਮ ਦੇ ਲੇਖੇ ਲਾਈਏ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।